ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ। ਤੇ ਜੋ ਤੁਹਾਨੂੰ ਪਤਾ ਹੀ ਵੀਰ ਜੀ, ਜਿਹੜੇ ਆਪਣੇ ਪਿੰਡ ਆਲੀ ਕਲਾਂ ਤੇ ਆਲੀ ਖੁਰਦ ਜਿਹੜੀ ਬੰਨ੍ਹ ਤੇ ਸੇਵਾ ਚੱਲ ਰਹੀ ਆ, ਤੇ ਉਹ ਜਿਹੜੇ ਆਪਾਂ ਨਿੱਕੇ ਬੰਨ੍ਹ ਲਾ ਕੇ ਮਤਲਬ ਪਾਣੀ ਰੋਕਣ ਡਏ ਆ ਜੀ, ਜਿਹਨੂੰ ਰਿੰਗ ਬੰਨ੍ਹ ਕਹਿ ਦਿੰਦੇ ਆ, ਉਹ ਬੰਨ੍ਹ ਲਾ ਕੇ ਸਿਰਫ ਆਪਾਂ ਜੇ ਪਾਣੀ ਰੋਕਣ ਡਏ ਆ। ਤੇ ਕਿ ਜਿਹੜਾ ਮਤਲਬ ਪਾਣੀ ਰੁਕ ਜੇ ਤੇ ਜ਼ਮੀਨਾਂ ਜਿਹੜੀਆਂ ਮਤਲਬ ਛੇਤੀ ਵੱਤਰ ਆ ਜਾਣ, ਕਣਕ ਕੁਣਕ ਛੇਤੀ ਬੀਜੀ ਜਾਵੇ, ਫਿਰ ਸਾਰਾ ਸਿਆਲ ਆਪਾਂ ਬੰਨ੍ਹ ਤੇ ਲੱਗੇ ਰਹਾਂਗੇ, ਬੰਨ੍ਹਦੇ ਰਹਾਂਗੇ ਉਹਨੂੰ। ਬਾਕੀ ਜਿਹੜੇ ਵੀਰ ਬੜੇ ਚਿਰ ਦੀ ਨਾ ਵੇਟ ਕਰਨ ਡਏ ਸੀ ਕਿ ਬੜੇ ਦਿਨਾਂ ਦੇ ਵੀਰ ਨਾ ਫੋਨ ਕਰਨ ਡਏ ਸੀ, ਵੀਰ ਜੀ ਸੇਵਾ ਸ਼ੁਰੂ ਕਰੋ। ਤੇ ਹੁਣ ਵੀਰ ਜੀ ਟਾਈਮ ਆ ਗਿਆ ਵਾ। ਤੇ ਹੁਣ ਮੇਰੇ ਵੀਰ ਵੱਧ ਤੋਂ ਵੱਧ ਮਿੱਟੀ, ਡੀਜ਼ਲ, ਬੋਰੇ ਜਿਹੜੇ ਇੱਥੇ ਪਹੁੰਚਾਏ ਜਾਣ। ਤੇ ਅੱਜ ਆਪਾਂ ਆਪਣੇ ਦਿੰਦੇ ਆਂ ਘੋੜੀ ਨੂੰ ਮਸਾਲਾ, ਕਿਉਂਕਿ ਨਾ ਪਾਣੀਆਂ ਦੇ ਵਿੱਚ ਘੋੜੀ ਵੱਲ ਵੇਖਿਆ ਨਹੀਂ ਗਿਆ। ਤੇ ਹੁਣ ਮਸਾਲਾ ਮਸੂਲਾ ਦਿੰਦੇ ਆਂ। ਤੇ ਦੂਜੀ ਗੱਲ ਇਹ ਹੈ ਕਿ ਅੱਜ ਆਪਣੇ ਪਿੰਡ ਸੁਖਬੀਰ ਸਿੰਘ ਬਾਦਲ ਪਹੁੰਚ ਰਹੇ ਅੱਜ ਸ਼ਾਮਾਂ ਨੂੰ, ਤੇ ਆਪਾਂ ਉਹਨਾਂ ਦੇ ਵਿਚਾਰ ਵੀ ਸੁਣਾਂਗੇ ਅੱਜ। ਤੇ ਤੁਹਾਨੂੰ ਵਲੌਗ ਰਾਹੀਂ ਵੀ ਆਪਾਂ ਤੁਹਾਨੂੰ ਵਿਖਾਵਾਂਗੇ ਅੱਜ ਕਿ ਬਾਦਲ ਸਾਹਿਬ ਅੱਜ ਕੀ ਆਪਣੇ ਏਰੀਏ ਵਾਸਤੇ ਅਨਾਉਂਸ ਕਰਕੇ ਗਏ ਆ। ਪਹਿਲਾਂ ਵੀ ਮਹੀਨਾ ਕੁ ਪਹਿਲਾਂ ਵੀ ਆਏ ਸੀ ਤੇ ਉਹਨਾਂ ਨੇ ਉਦੋਂ ਵੀ 18 ਲੱਖ ਰੁਪਏ ਦਾ ਡੀਜ਼ਲ ਜਿਹੜਾ ਆਪਾਂ ਨੂੰ ਪ੍ਰੋਵਾਈਡ ਕਰਾਇਆ ਸੀ। ਤੇ ਹੁਣ ਵੀ ਵੇਖੋ ਮਹਾਰਾਜ ਕੀ ਉਹਨਾਂ ਦੇ ਮਨ ਮਿਹਰ ਪੈਂਦੀ ਆ। ਬਾਕੀ ਆਪਾਂ ਤੁਹਾਨੂੰ ਜਦੋਂ ਆਉਣਗੇ ਤੇ ਤੁਹਾਨੂੰ ਵਲੌਗ ਰਾਹੀਂ ਆਪਾਂ ਸਾਰਾ ਕੁਛ ਤੁਹਾਨੂੰ ਵਿਖਾਵਾਂਗੇ। ਇਹ ਅਦਰਕ, ਲਸਣ, ਹਰੀ ਮਿਰਚ, ਕਾਲੀ ਮਿਰਚ।
ਘੋੜੀ ਨੂੰ ਦੇ ਦਿੰਦੇ ਆਪਾਂ ਮਸਾਲਾ।
ਕਾਲੀ ਮਿਰਚ ਪਾ।
ਕਾਲੀ ਮਿਰਚ, ਜਵੈਣ, ਸੌਂਫ, ਹਰੀ ਮਿਰਚ, ਕਾਲੀ ਮਿਰਚ, ਲਾਲ ਮਿਰਚ, ਅਦਰਕ, ਲਸਣ, ਗੰਢਾ, ਜੜੀ ਬੂਟੀਆਂ ਨਾਲ ਵਿੱਚ ਪਾ ਕੇ।
ਜੜੀ ਬੂਟੀਆਂ, ਉਹ ਜਿਨ੍ਹਾਂ ਨੂੰ ਪਤਾ, ਜਿਹੜੇ ਦਿੰਦੇ ਨੇ।
ਨਾਲ ਜੜੀ ਬੂਟੀਆਂ ਹੋਰ ਵਿੱਚ, ਪਹਾੜੀ ਜੜੀ ਬੂਟੀਆਂ, ਜਵੈਣ, ਪਹਾੜੀ, ਬਸ।
ਕਰਦੇ ਵਾ, ਕਰਦੇ ਵੀਡੀਓ ਕਰਦੇ ਵਾ, ਬਾਕੀ ਮਰ ਜਾਣਾ ਮੂੰਹ। ਲੋ ਜੀ। ਹੁਣ ਕਰਨ ਡਏ ਅੱਜ ਹਵੇਲੀ ਦੀ ਸਾਫ਼ ਸਫਾਈ। ਕੋਠੀ ਦਾ ਜਿਹੜਾ ਕੰਮ ਸੀ, ਉਹ ਅੱਜ ਨਿਬੜ ਗਿਆ ਮਿਸਤਰੀਆਂ ਦਾ। ਤੇ ਜਿਹੜਾ ਖਲਾਰਾ ਖਲੂਰਾ ਪਾਇਆ ਮਿਸਤਰੀਆਂ ਨੇ, ਅੱਜ ਸਾਰਾ ਸਾਫ਼ ਕਰਨ ਡਏ ਆ। ਤੇ ਬਾਪੂ ਸਾਡਾ ਬੈਠਾ ਅੱਜ ਕਿਰਾਇਆ ਮਾਰਨ ਡਿਆ ਖੁਦ ਆਪ ਸਿਆਣੇ ਹੱਥੀਂ। ਕਹਿੰਦਾ ਤੁਹਾਡੇ ਵੱਸ ਦੀ ਗੱਲ ਨਹੀਂ। ਤੇ ਬਾਕੀ ਆਪਣਾ
ਪੁਰਾਣਾ ਟਰੈਕਟਰ ਦਿੱਤਾ ਤੇ ਪੁਰਾਣਾ ਬੰਦਾ ਬਹਾਇਆ ਉੱਤੇ।
ਪੁਰਾਣਾ ਹੀ ਟਰੈਕਟਰ ਤੇ ਪੁਰਾਣਾ ਹੀ ਬੁੱਢਾ ਖੁੰਡ ਪੁਰਾਣਾ ਹੀ ਬੈਠਾ ਤੇ।
ਟਰੈਕਟਰ ਦੇ ਸਪੈਂਡਰ ਢਿੱਲੇ ਆ ਤੇ ਬਾਪੂ ਦੇ ਸਪੈਂਡਰ ਢਿੱਲੇ ਆ।
ਬਾਪੂ ਦੇ ਗੋਡਿਆਂ 'ਚ ਪਲੇ ਆ, ਟਰੈਕਟਰ ਦੇ ਪਲੇ ਆ।
ਆਹੋ।
ਭਾਊ, ਭਾਊ, ਵਿੱਚ ਮਿੱਟੀ ਕੱਢ ਲਓ ਟਰਾਲੇ ਸਾਰੀ ਚੋਂ। ਮਿੱਟੀ ਕੱਢ ਕੇ ਨਾ ਪਾਣੀ ਮਾਰ ਦਿਓ ਚੰਗਾ ਉਹਨਾਂ ਨੂੰ। ਆਓ, ਮੁੜ ਕੇ ਟਰਾਲਾ ਲਾ ਦਾਂਗੇ ਉੱਥੇ।
ਦੇਖਿਆ, ਉਹ ਵੀ ਐਂ ਕਰਦਾ ਤੇ ਉਹ ਵੀ ਐਂ ਉੱਤੇ ਕਰਦਾ।
ਸਾਡਾ ਬਾਪੂ, ਬਾਪੂ ਦੇ ਗੋਡਿਆਂ 'ਚ ਗਰੀਸ ਨਹੀਂ ਹੈਗੀ।
ਤੇ ਟਰੈਕਟਰ ਦੇ ਸਪੈਂਡਰਾਂ 'ਚ ਗਰੀਸ ਨਹੀਂ ਹੈਗੀ।
ਟਰੈਕਟਰ ਐਂਡਾਂ 'ਚ ਗਰੀਸ ਨਹੀਂ ਹੈਗੀ ਉਹਦੇ। ਆਪਣੇ ਜੌਨ ਡੀਅਰ ਦੇ ਵੇਟਾਂ ਨਾਲ ਟੁੱਟ ਗਿਆ ਥੱਲਿਓਂ ਗੁੱਲਾ, ਜਿਹੜੇ ਮਤਲਬ ਵੇਟ ਸੀ ਥੱਲੇ ਡਿੱਗ ਪੈਂਦੇ ਆਪਣੇ ਆਪ ਹੀ ਲੱਥ ਕੇ, ਕਦੇ ਹੁਣ ਭੱਜ ਜਾਂਦੇ, ਕਦੇ ਹੁਣ ਭੱਜ ਜਾਂਦੇ। ਹੁਣ ਇਹਨਾਂ ਨੂੰ ਆਪਣੇ ਫੋਰਮੈਨ ਸਾਹਿਬ ਲੱਗੇ ਆ ਤੇ ਹਾਂਜੀ, ਤੇ ਹੁਣ ਇਹਨਾਂ ਨੂੰ ਖੋਲ੍ਹ ਕੇ ਸਾਰੇ ਵੇਟਾਂ ਨੂੰ ਫਿਰ ਗੁੱਲਾ ਕਰਾਉਣੇ ਵੈਲਡ। ਥੱਲੇ ਗੁੱਲਾ ਟੁੱਟ ਗਿਆ ਇੱਥੋਂ ਆੜਾ, ਕਰਾਉਣੇ ਇਹਨੂੰ ਵੈਲਡ ਸਾਰੇ ਨੂੰ ਤੇ ਫਿਰ ਆਪਾਂ ਇਹਨੂੰ ਤੇ ਅੰਦਰ ਸਾਡਾ ਬਾਪੂ ਬਹਿ ਗਿਆ ਨਿੱਕੇ ਟਰੈਕਟਰ ਤੇ, ਉਹ ਕਹਿੰਦਾ ਵੇਖੀਂ ਮੈਂ ਪੁੱਟਦਾ ਮਰੋੜੀਆਂ ਅੱਜ। ਕੱਲਾ ਕੱਲਾ ਕੱਢਣਾ ਪੈਣਾ ਈ। ਸਿੱਧਾ ਰੱਖੀਂ ਕਿਤਨਾ ਪਇਆ ਉਤਨਾ ਫਿਰ ਲਾਉਣੇ ਪੈਣੇ ਨਾਲੇ। ਹਾਂ।
ਮੇਰੇ ਅੰਦਰ ਆਉਣੇ ਆ ਕੱਲਾ ਪਾ। ਆਹ ਗੁੱਲਾ ਟੁੱਟਾ ਜੀ।
ਹਾਂ, ਉਹ ਇਹ ਰੱਖ ਥੱਲੇ ਨਾਲ, ਇਹਨੂੰ ਵੈਲਡ ਹੋ ਜੂ ਨਾਲ।
ਇਹਦਾ ਭੰਡਾਰੀ 'ਚ ਰੱਖਣਾ ਵੇਖੋ ਜੀ।
ਇਹ ਟੁੱਟ ਕਿਤਨਾ ਗਿਆ ਯਾਰ ਇਹ ਗੁੱਲਾ ਵਾਹਵਾ ਇਹ।
ਟਰਾਲੀ ਨੂੰ ਧੱਕਾ ਲਾਇਆ ਉੱਥੇ ਬੰਨ੍ਹ ਦਰਿਆ ਤੇ, ਥੱਲੇ ਜ਼ੋਰ ਲੱਗਾ।
ਥੋੜਾ ਮੋਟਾ ਵੈਲਡ ਕਰਾ ਦਈਏ ਆਪਾਂ, ਇਹ ਬਰੀਕ ਨਹੀਂ ਜ਼ਿਆਦਾ ਹੀ।
ਨਹੀਂ, ਪੈਂਦਾ ਵਿੱਚ ਨਾ ਨਸ਼ੀਕਾਂ 'ਚ ਥੱਲੇ।
ਇਹ ਵੇਟਾਂ ਦਾ ਟੁੱਟ ਗਿਆ ਸੀ ਗੁੱਲਾ ਤੇ ਹੁਣ ਆਪਾਂ ਵੈਲਡ ਕਰਾਉਣਾ ਯਾਰ ਤੋਂ। ਮੁੰਡਾ ਬਹੁਤ ਫੋਰਮੈਨ ਤਗੜਾ ਕਾਰੀਗਰ ਪੂਰਾ ਮੁੰਡਾ ਏ, ਚੋਟੀ ਦਾ ਕਾਰੀਗਰ ਆ ਇਹ। ਤੇ ਜਿਹੜੇ ਟੈਂਕੇ ਲਾਉਂਦਾ ਨਾ, ਉਹਦਾ ਹਿਲਦੇ ਤੇ ਨਹੀਂ ਇਹਦੇ ਲਾਏ ਟੈਂਕੇ। ਤੇ ਬਾਕੀ ਕੁਛ ਅੱਗੇ ਕਹਿ ਨਹੀਂ ਸਕਦੇ, ਆਪਣੇ ਬੰਦੇ ਵੀ ਚਲਾਉਣ ਲੱਗੇ, ਬੰਦੇ ਕਾਰੀਗਰ ਤਗੜੇ ਹੀ ਉਹ ਵੀ ਚਲਾਉਣ ਵਾਲੇ ਵੀ ਆਪਣੇ। ਜਵਾਨਾ ਰੀਝ ਨਾਲ ਕਰਦੇ ਕਿ ਚੰਗਾ ਹੋਣਾ। ਤੈਨੂੰ ਪਤਾ ਹੀ ਆਪਣੇ ਪਿੰਡ ਵਾਲੇ ਚਲਾਉਂਦੇ ਕਿੱਦਾਂ ਹੁੰਦੇ ਆਪਣੇ। ਪਤਾ ਲੱਗ ਜੇ ਕਿ ਹੁਣ।
ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਗੁਰਦੁਆਰੇ ਸਰਦਾਰ ਸੁਖਬੀਰ ਸਿੰਘ ਬਾਦਲ ਚੰਦ ਹੀ ਮਿੰਟਾਂ ਵਿੱਚ ਜਿਹੜੇ ਪਹੁੰਚ ਰਹੇ ਆ ਪਿੰਡ ਆਹਲੀ ਕਲਾਂ। ਤੇ ਸੰਗਤਾਂ ਉਹਨਾਂ ਦੀ ਵੇਟ ਕਰ ਰਹੀਆਂ ਪੂਰੀ। ਸੇਵਕ ਦੀ ਫੋਟੋ ਕਰਾਉਣੀ ਹੈ ਚੰਗਾ ਬਾਦਲ ਨਾਲ, ਜੋ ਮਰਜ਼ੀ ਹੋ ਜਾਏ। ਸੇਵਕਾ, ਤੇਰੇ ਸਰੋਪਾ ਪਾਉਣਾ ਅੱਜ ਮੈਂ।
ਫੋਟੋ ਵੱਖਰੀ ਕਰਾਵਾਂਗੇ। ਹਾਂ, ਕੀ ਉਹ ਕੀ ਕਹਿੰਦੇ, SAD ਕੀ ਨਾਂ ਦਾ?
ਬਾਦਲ ਸਾਹਿਬ ਪਹੁੰਚ ਗਏ ਅੱਜ ਪਿੰਡ ਆਹਲੀ ਕਲਾਂ।
ਸੋ ਨਿਹਾਲ। ਸਤਿ ਸ੍ਰੀ ਅਕਾਲ।
ਮਹਾਰਾਜ ਕਿਰਪਾ ਕਰੇ, ਆਪ ਜੀ ਦੀ ਸਰਕਾਰ ਆਵੇ, ਉਦੋਂ ਅਸੀਂ ਬਹੁਤ ਸਾਰੇ ਅੱਗੇ ਵੀ ਕੰਮ ਤੁਹਾਡੇ ਤੋਂ ਲਏ ਆ, ਕੀਤੇ ਆ। ਬਾਦਲ ਸਾਹਿਬ ਨੇ ਸਾਡੇ ਬਹੁਤ ਕੰਮ ਹੋਰ ਵੀ ਕਰਾਉਣੇ ਆ, ਪਰ ਅੱਜ ਸਾਡਾ ਇੱਕੋ ਹੀ ਕੰਮ ਆ ਜਿਹੜਾ ਆਪ ਜੀ ਦੇ ਦਿਮਾਗ ਵਿੱਚ ਰਹਿਣਾ ਚਾਹੀਦਾ, ਕਿਉਂਕਿ ਅਸੀਂ ਜ਼ਿਆਦਾ ਕੰਮ ਦੱਸ ਦਈਏ ਫਿਰ ਗੱਲ ਨਹੀਂ ਬਣਨੀ। ਅਸੀਂ ਬੰਨ੍ਹ ਦੀ ਪ੍ਰਾਇਓਰਟੀ ਰੱਖਦੇ ਹਾਂ ਕਿ ਅਸੀਂ ਜਿਹੜਾ ਬੰਨ੍ਹ ਬੰਨ੍ਹਣਾ, ਉਹਦੇ ਵਾਸਤੇ ਸਾਨੂੰ ਡੀਜ਼ਲ, ਤਾਰ, ਕ੍ਰੇਟ ਬਣਨੇ ਆ, ਉਹਦੀ ਲੇਬਰ, ਜੋ ਵੀ ਆਪ ਜੀ ਕਰ ਸਕਦੇ, ਇਹ ਨਹੀਂ ਹੁੰਦੇ ਵੀ ਜਿੰਨਾ ਕੁਝ ਕਰ ਸਕਦੇ ਆ ਜੀ। ਤੇ ਅਸੀਂ ਇਹੋ ਹੀ ਬੰਨ੍ਹ ਦੀ ਆਪ ਜੀ ਕੋਲ ਮੰਗ ਰੱਖਦੇ ਹਾਂ ਜੀ। ਬਾਕੀ ਜਿਹੜੀਆਂ ਮੰਗਾਂ ਵਾ, ਉਹ ਸਰਕਾਰ ਆਉਣ ਤੇ ਸਮੇਂ-ਸਮੇਂ ਤੇ ਆਪ ਜੀ ਦੇ ਨਾਲ ਅਸੀਂ ਸਾਂਝੀਆਂ ਕਰਦੇ ਰਵਾਂਗੇ। ਤੇ ਅੱਗੇ ਵੀ ਸਾਨੂੰ ਅਕਾਲੀ ਸਰਕਾਰ ਨੇ ਸਾਡੀਆਂ ਪੈਲੀਆਂ ਪੱਕੀਆਂ ਕੀਤੀਆਂ, ਸੜਕਾਂ ਬਣਾਈਆਂ, ਕੋਈ ਵਿਕਾਸ ਦਾ ਕੰਮ ਰਹਿਣ ਨਹੀਂ ਦਿੱਤਾ। ਤੇ ਇਹ ਸਾਡੀ ਹੁਣ ਮੰਗ ਆ, ਜਿਹੜਾ ਅਸੀਂ ਆਰਜ਼ੀ ਬੰਨ੍ਹ ਲਾਇਆ, ਇਹਦੇ ਉੱਪਰ ਹੁਣ ਜਿਹੜਾ ਟੁੱਟਾ ਵਾ 16 ਕਿਲੋਮੀਟਰ ਲੰਬਾ ਬੰਨ੍ਹ ਆ, ਇਹਦੇ ਵਿੱਚ ਚਾਰ ਪੰਜ ਥਾਵਾਂ ਤੇ ਤੋੜ ਹੋਏ ਆ ਜੀ। ਉਹਦੇ ਵਾਸਤੇ ਆਪ ਜੀ ਉੱਥੋਂ ਵੇਖ ਕੇ ਵੀ ਆਏ ਸੀ ਮੌਕਾ, ਬੜੀ ਕੋਸ਼ਿਸ਼ ਕੀਤੀ, ਇੱਕ ਮਹੀਨਾ 4 ਦਿਨ ਲੱਗੇ ਰਹਿਣ ਜੀ, ਤੇ ਫਿਰ ਵੀ 26 ਤਰੀਕ ਨੂੰ ਟੁੱਟ ਗਿਆ। ਆਪ ਜੀ ਨੇ ਜਿਹੜਾ ਆਪ ਜੀ ਉੱਥੋਂ ਟਰੈਕਟਰ ਚੜ੍ਹ ਕੇ ਗਏ ਹਾਂ ਤੇ ਅੱਜ ਉਹ ਰਾਹ ਤਿਆਰ ਹੋ ਜਾਣਾ ਤੇ ਬੰਨ੍ਹ ਤੇ ਕੱਲ੍ਹ ਤੋਂ ਪਹੁੰਚਣੇ ਆ, ਟਰਾਲੀਆਂ ਸ਼ੁਰੂ ਹੋ ਜਾਣੀਆਂ ਜੀ। ਇੰਨੇ ਸ਼ਬਦਾਂ ਨਾਲ ਹੀ ਮੈਂ ਖਿਮਾ ਦਾ ਜਾਚਕ ਹਾਂ ਤੇ ਆਹ ਸਾਡੀ ਬੇਨਤੀ ਹੈ।
ਵਿੱਚ ਨਾ ਆਈਏ, ਵਿੱਚ ਨਾ ਆਈਏ ਜੀ, ਸਾਹਮਣੇ।
ਵਿੱਚੋਂ ਬਹਿ ਗਿਆ ਜੀ, 5-4 ਕਿਲੋਮੀਟਰ ਬਹਿ ਗਿਆ। ਹਾਂਜੀ, ਬਾਕੀ ਖੜਾ ਉਹ ਵੀ ਉਹ ਸਪੋਰਟ ਮੰਗਦਾ, ਹੋਰ ਮਿੱਟੀ ਉੱਤੇ ਪੈਣੀ,
ਮਿੱਟੀ ਪੈਣੀ।
ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਦੁੱਖ ਹੈ ਯਾਰ, ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਕੋਸ਼ਿਸ਼ ਬਹੁਤ ਕੀਤੀ ਸੀ ਸਾਰਿਆਂ ਨੇ, ਪਰ ਪਰਮਾਤਮਾ ਦਾ ਜੋ ਹੁਕਮ ਹੋਇਆ ਆਪਾਂ ਕਰਨਾ ਹੀ ਪੈਣਾ। ਪੂਰੇ ਪੰਜਾਬ 'ਚ ਹੀ ਮੈਂ ਤਾਂ ਪਠਾਨਕੋਟ ਤੋਂ ਲੈ ਕੇ ਸਾਰੀ ਜਗ੍ਹਾ ਜਾ ਕੇ ਆਇਆ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਇਹਦੇ ਵਿੱਚ ਅਣਗਹਿਲੀ ਬਹੁਤ ਜ਼ਿਆਦਾ ਸੀ, ਜਿਹਦੇ ਕਰਕੇ ਜੋ ਨੁਕਸਾਨ ਜ਼ਿਆਦਾ ਹੋਇਆ। ਹੁਣ ਤਾਂ ਅਸੀਂ ਸਾਰਾ ਡਾਟਾ ਕੱਢਿਆ ਹੈ। ਜਿਹੜਾ ਥੀਨ ਡੈਮ ਤੁਸੀਂ ਦੇਖ ਲਓ, ਉਹਨਾਂ ਨੇ ਪਾਣੀ ਉਦੋਂ ਛੱਡਿਆ ਜਦੋਂ ਪਾਣੀ ਥੀਨ ਡੈਮ ਦੇ ਡੇਂਜਰ ਮਾਰਕ ਦੇ ਉੱਤੇ ਟੱਪ ਗਿਆ। ਨਹੀਂ ਤਾਂ ਕੀ ਹੁੰਦਾ, 15-20 ਦਿਨ ਪਹਿਲੇ ਹੀ ਤੁਸੀਂ ਥੋੜਾ ਥੋੜਾ ਕੱਢਦੇ ਰਹਿੰਦੇ ਹੋ। ਇਹਨੇ ਕੱਲਾ ਹੀ ਇੱਕ ਦਿਨ 'ਚ 2-2.5 ਲੱਖ ਕਿਊਸੈਕ ਕੱਢਤਾ, ਅਗਲੇ ਦਿਨ ਫਿਰ ਤੋਂ 2 ਲੱਖ ਕਿਊਸੈਕ ਕੱਢਤਾ। ਆਹੀ ਚੀਜ਼ ਤੁਸੀਂ 20-20 ਹਜ਼ਾਰ ਕੱਢ ਕੇ ਕੱਢੀ ਜਾਂਦੇ, ਕੋਈ ਨੁਕਸਾਨ ਨਹੀਂ ਹੋਣਾ। ਨਲਾਇਕੀ ਕਰਕੇ। ਮੈਨੂੰ ਯਾਦ ਹੈ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ ਸੀ, ਸਾਨੂੰ ਹਰ ਘੰਟੇ ਘੰਟੇ ਦਾ ਲੈਵਲ ਹੁੰਦਾ ਸੀ, ਸਾਡੇ ਕੋਲ ਆਉਂਦਾ ਹੁੰਦਾ ਸੀ।
ਸਿਰ ਨਾ ਘੱਟ।
ਇਸ ਘੰਟੇ ਆ ਲੈਵਲ ਨਹੀਂ ਕਿਉਂਕਿ ਆਹ ਸਾਰੇ ਦਿੱਲੀ ਵਾਲੇ ਹੈ।
ਤਿੰਨ ਬੰਦੇ ਲੈ।
ਸੀਐਮ ਸਾਹਿਬ ਦਾ ਪਤਾ
ਤਿੰਨ, ਉਸ ਨਾਲ ਐਂਗਲ ਤਿੰਨ।
ਚਲੋ, ਜੋ ਹੋ ਗਿਆ, ਹੁਣ ਆਪਾਂ ਕੁਝ ਕਰ ਨਹੀਂ ਸਕਦੇ। ਤੋ ਮੈਂ ਇੱਕ ਗੱਲ ਕਰਨਾ ਚਾਹਣਾ ਹੈ, ਦੇਖੋ, ਅਸੀਂ ਤੁਹਾਡੇ ਨਾਲ ਹੈ, ਜੋ ਮਦਦ ਦੀ ਲੋੜ ਹੈ ਅਸੀਂ ਜ਼ਰੂਰ ਕਰਾਂਗੇ।
ਬੋਲੇ ਸੋ ਨਿਹਾਲ।
ਇੱਕ ਅਸੀਂ ਜੋ ਡੀਜ਼ਲ ਅਨਾਉਂਸ ਕਰਕੇ ਗਏ ਸੀ, ਜਿੰਨਾ ਵਰਤ ਲਿਆ, ਜਿੰਨਾ ਰਹਿ ਗਿਆ, ਉਹ ਅਸੀਂ ਤੁਹਾਨੂੰ ਵਾਪਸ ਭੇਜ ਦਿੱਤਾ, ਤੁਸੀਂ ਜਾ ਕੇ ਲੈ ਲਿਓ। ਹੈਂ?
10,000 ਲੀਟਰ ਆਪ ਜੀ ਕਰਕੇ ਗਏ ਅਨਾਉਂਸ, ਸਾਨੂੰ 2000 ਮਿਲਿਆ, ਬਾਕੀ ਪਿੱਛੇ ਇਹਨਾਂ ਨੇ ਵੰਡ ਦਿੱਤਾ ਸੀ, ਸਾਡੇ ਬੰਨ੍ਹ ਵਾਸਤੇ ਸਿਰਫ 2000 ਹੀ ਅਸੀਂ ਆਉਂਦਾ, ਸਾਨੂੰ ਜ਼ਿਆਦਾ ਲੋੜ ਆ ਜੀ।
ਮੀਟਿੰਗ ਕਰਕੇ ਗਏ। ਸੋ ਮੈਂ ਇਹਨਾਂ ਨੂੰ ਕਹਿਤਾ ਆ ਤਾਂ ਤੁਸੀਂ ਇਮੀਡੀਏਟਲੀ ਤੁਹਾਨੂੰ ਕੋਈ ਚੀਜ਼ ਲੈਣੀ ਹੈ ਤੇ ਇਮੀਡੀਏਟਲੀ ਸ਼ੁਰੂ ਕਰ ਦਿਓ।
ਬੋਲੇ ਸੋ ਨਿਹਾਲ। ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਜਿੰਦਾਬਾਦ!
ਜਿੰਦਾਬਾਦ! ਮੈਂ ਪਾਰਟੀ ਤਰਫੋਂ ਵੀ ਡੀਜ਼ਲ ਮੈਕਸਿਮਮ ਜਿੰਨਾ ਹੋ ਸਕਦਾ ਮੈਂ ਤੁਸੀਂ ਸੰਪਰਕ ਕਰਿਓ। ਆ ਇਹਨਾਂ ਦੱਸ ਦੇਣਾ ਮੈਂ।